ਹਿੰਦੂਆਂ 'ਚ, ਸਿੱਖਾਂ 'ਚ, ਮੁਸਲਮਾਨਾਂ 'ਚ ਬਾਬੇ ਗੁਰੂ ਨਾਨਕ ਦੇ ਕਹਿਣ ਅਨੁਸਾਰ ਕਿ ਇੱਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਕੋਈ ਫਰਕ ਨਹੀਂ ਹੈ। ਤੁਸੀਂ ਹਿੰਦੂ ਹੋ, ਤੁਸੀਂ ਮੁਸਲਮਾਨ ਹੋ, ਤੁਸੀਂ ਸਿੱਖ ਹੋ, ਸ਼ਬਦਾਂ ਨਾਲ ਸੰਮੋਹਿਤ ਕਰਕੇ ਸਾਨੂੰ ਇਹ ਭੁਲਾ ਦਿੱਤਾ ਗਿਆ ਕਿ ਅਸੀਂ ਕੁਦਰਤ ਦਾ ਬਣਾਇਆ ਹੋਇਆ ਸਭ ਤੋਂ ਨਾਯਾਬ ਨਮੂਨਾ ਹਾਂ, ਜਿਹਨੂੰ ਇਨਸਾਨ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਕੋਈ ਧਰਮ, ਕੋਈ ਮਜ਼ਹਬ, ਕੋਈ ਜਾਤ ਨਹੀਂ ਹੁੰਦੀ। ਸਿਰਫ ਇੱਕ ਦੂਜੇ ਪ੍ਰਤੀ ਇੱਜ਼ਤ, ਮਾਣ, ਸਹਿਣਸ਼ੀਲਤਾ, ਪ੍ਰੇਮ, ਪਿਆਰ ਹੀ ਇਨਸਾਨੀਅਤ ਦਾ ਅਸਲੀ ਮਜ਼ਹਬ ਹੁੰਦਾ ਹੈ, ਅਸਲੀ ਧਰਮ ਹੁੰਦਾ ਹੈ। ਗੁਰੂ ਬਾਬੇ ਨਾਨਕ ਨੂੰ ਸਿੱਖਾਂ ਦਾ, ਹਿੰਦੂਆਂ ਦਾ ਗੁਰੂ ਤੇ ਮੁਸਲਮਾਨਾਂ ਦਾ ਪੀਰ ਕਿਹਾ ਜਾਂਦਾ ਹੈ। ਸਾਨੂੰ ਆਪਣੇ ਗੁਰੂਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ ਤੇ ਉਹਨਾਂ ਨੂੰ ਆਪਣੇ ਪੀਰ ਦੀ। ਝਗੜਾ ਕੋਈ ਨਹੀਂ ਹੈ, ਮਜ਼ਹਬ ਕੋਈ ਨਹੀਂ ਹੈ, ਜ਼ਾਤ ਕੋਈ ਨਹੀਂ ਹੈ, ਇਹ ਸਭ ਸਿਆਸੀ ਰੰਗ ਨੇ। ਤੇ ਗੁਰੂ ਬਾਬੇ ਤੋਂ ਸਿੱਖਿਆ ਲੈ ਕੇ ਅਸੀਂ ਦਿਲਜੀਤ ਦੇ ਨਾਲ ਹੈ।